ਸੁਰਜੀਤ ਪਾਤਰ ਜੀ ਦਾ ਇਹ ਕਥਨ ਅੱਜ ਦੇ ਇਸ ਸਾਰੇ ਸਮਾਗਮ ਲਈ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਸੋ ਨਵੀਆਂ ਕਲਮਾਂ ਨਵੀਂ ਉਡਾਨ, ਜਦੋਂ ਸਾਡੇ ਕੋਲ ਵੀ ਇਹ ਸ਼ਬਦ ਆਇਆ ਸੀ ਤੇ ਅਸੀਂ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀ।
ਸਭ ਤੋਂ ਪਹਿਲਾਂ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਮੀਨ, ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਨਵੀਆਂ ਕਲਮਾਂ ਨਵੀਂ ਉਡਾਣ, ਜਿਨ੍ਹਾਂ ਨੇ ਸਾਨੂੰ ਸੁਪਨਾ ਦਿੱਤਾ, ਮੈਂ ਸ਼੍ਰੀ ਸੁੱਖੀ ਬਾਠ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਇਸ ਤੋਂ ਬਾਅਦ ਮੈਂ ਆਪਣੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਮੀਨੂ ਗੁਪਤਾ ਮੈਮ ਅਤੇ ਗਾਈਡੈਂਸ ਅਧਿਆਪਕ ਦਲਜੀਤ ਮੈਮ ਦਾ ਵੀ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਹੁਣ ਮੈਂ ਆਪਣੀ ਕਵਿਤਾ ਸਾਡਾ ਵਾਤਾਵਰਨ ਬਾਰੇ ਤੁਹਾਨੂੰ ਚਾਨਣਾ ਪਾਵਾਂਗੀ।
ਕੋਈ ਵੀ ਰੁੱਖ ਨਾ ਕੱਟੇ, ਸਭ ਨੂੰ ਵਾਸਤੇ ਪਾਵਾਂਗੇ। ਕੱਟਿਆ ਜਿਸਨੇ ਇੱਕ ਰੁੱਖ, ਉਸ ਕੋਲੋਂ ਚਾਰ ਲਗਾਵਾਂਗੇ। ਸਭ ਪਾਸੇ ਹਰਿਆਲੀ ਲਿਆਵਾਂਗੇ, ਸੁੰਦਰ ਸੋਹਣੀ ਧਰਤੀ ਬਣਾਵਾਂਗੇ। ਜੇ ਨਾ ਵੱਢਾਂਗੇ ਅਸੀਂ ਰੁੱਖਾਂ ਨੂੰ, ਮਾਣਾਂਗੇ ਫਿਰ ਸੁੱਖਾਂ ਨੂੰ। ਜੇ ਵੱਢ ਦਿੱਤੇ ਅਸੀਂ ਰੁੱਖ, ਸਹਿਣੇ ਪੈਣਗੇ ਸਾਨੂੰ ਦੁੱਖ। ਗਰਮੀ ਨਹੀਂ ਹੋਰ ਵਧਾਵਾਂਗੇ, ਹਰ ਪਾਸੇ ਰੁੱਖ ਲਗਾਵਾਂਗੇ, ਹਰ ਪਾਸੇ ਰੁੱਖ ਲਗਾਵਾਂਗੇ। ਧੰਨਵਾਦ।
ਮੈਂ ਹੀਨਾ, ਜਮਾਤ 10ਵੀਂ ਦੀ ਵਿਦਿਆਰਥਣ, ਤੁਹਾਡੇ ਸਾਹਮਣੇ ਆਪਣੀ ਕਵਿਤਾ ਸੰਵਿਧਾਨ ਬਚਾਓ ਪੇਸ਼ ਕਰਨ ਜਾ ਰਹੀ ਹਾਂ। ਕੁਝ ਮੂਰਖ, ਕੁਝ ਸੁਲਝੇ ਲੋਕ, ਜਾਤਾਂ ਪਾਤਾਂ ਵਿੱਚ ਉਲਝੇ ਲੋਕ, ਨੱਕੇ ਤੋਂ ਵੀ ਛੋਟੀ ਸੋਚ ਦੇ ਮਾਲਕ, ਸਮਝਣ ਖੁਦ ਨੂੰ ਖੁਦਾ ਤੇ ਖਾਲਕ। ਸਮਝਾਣ ਇਨ੍ਹਾਂ ਨੂੰ ਸਾਹਿਬ ਆਇਆ, ਸੂਝ ਸਮਝ ਨਾਲ ਸੰਵਿਧਾਨ ਬਣਾਇਆ। ਹੱਕਾਂ ਖਾਤਰ ਲੜਨਾ ਸਿਖਾਇਆ, ਜ਼ਾਲਮ ਅੱਗੇ ਅੜਨਾ ਸਿਖਾਇਆ। ਸਾਡੇ ਲਈ ਦੇ ਗਿਆ ਹਰ ਕੁਰਬਾਨੀ, ਜੱਗ ਤੇ ਉਸਦਾ ਨਹੀਂ ਕੋਈ ਸਾਨੀ। ਗਿਆਨ ਦੀ ਉਹ ਮਿਸਾਲ ਲਾਸਾਨੀ, ਸਮਤਾ ਦੇ ਸਿਧਾਂਤ ਦਾ ਬਾਨੀ। ਕਦੇ ਅਛੂਤਾਂ ਦੀ ਕੋਈ ਜੂਨ ਨਹੀਂ ਸੀ, ਜ਼ਿੰਦਗੀ ਵਿੱਚ ਰਤਾ ਸਕੂਨ ਨਹੀਂ ਸੀ। ਮਨੂਵਾਦੀਆਂ ਦੇ ਸਨ ਕੱਟੜ ਅਸੂਲ, ਸਾਡੇ ਲਈ ਨਹੀਂ ਸਨ ਖੂਹ ਤੇ ਸਕੂਲ। ਨਹੀਂ ਸੁਣ ਸਕਦੇ ਸਾਂ ਰੱਬ ਦੀ ਬਾਣੀ, ਨਾ ਪੀ ਸਕਦੇ ਸਾਂ ਸਾਂਝੀ ਥਾਂ ਤੋਂ ਪਾਣੀ। ਰਹਿਣੀ ਸੀ ਸਦਾ ਵੰਡ ਕਾਣੀ, ਬਣਦੇ ਨਾ ਕਦੇ ਅਸੀਂ ਸਮੇਂ ਦੇ ਹਾਣੀ। ਜੇ ਸਾਹਿਬ ਭੀਮ ਰਾਓ ਨਾ ਆਏ ਹੁੰਦੇ, ਕਾਨੂੰਨ ਸਾਡੇ ਲਈ ਨਾ ਬਣਾਏ ਹੁੰਦੇ।
ਮਿਲਿਆ ਨਹੀਂ ਖੋਹਿਆ ਏ ਹੱਕ ਵੋਟ ਦਾ, ਹਾਸਲ ਇਹ ਭੀਮ ਦੇ ਕਾਲੇ ਕੋਟ ਦਾ। ਬਾਬਾ ਸਾਹਿਬ ਦੇ ਸਦਕੇ ਪੜ੍ਹ ਗਏ ਓ, ਆਪਣੇ ਪੈਰਾਂ ਤੇ ਖੜ੍ਹ ਗਏ ਓ, ਕਿਉਂ ਮੈਂ ਮੇਰੀ ਵਿੱਚ ਹੜ੍ਹ ਗਏ ਓ, ਬੁੱਕਲ ਦੇ ਸੱਪ ਬਣ ਲੜ ਗਏ ਓ। ਟਕਿਆਂ ਦੇ ਲਈ ਵਿਕ ਜਾਂਦੇ ਓ, ਰਿਸ਼ਵਤ ਲੈ ਵੋਟਾਂ ਪਾਉਂਦੇ ਓ। ਜਿਸ ਰੁਤਬਾ ਦਿੱਤਾ ਇਨਸਾਨ ਦਾ, ਉਸ ਰਹਿਬਰ ਨਾਲ ਦਗਾ ਕਮਾਉਂਦੇ ਓ। ਮੇਰੇ ਦੇਸ਼ ਦੇ ਲੋਕੋ ਸਮਝ ਜਾਓ, ਜੇਕਰ ਜੀਣਾ ਨਾਲ ਅਣਖ ਦੇ, ਆਪਣੇ ਹੱਕਾਂ ਦੇ ਲਈ ਡਟ ਜਾਓ। ਹੱਕ ਬਚਾਉਣੇ ਜੇ ਤੁਸੀਂ ਆਪਣੇ, ਬਾਬਾ ਸਾਹਿਬ ਦਾ ਦਿੱਤਾ ਸੰਵਿਧਾਨ ਬਚਾਓ, ਸੰਵਿਧਾਨ ਬਚਾਓ, ਸੰਵਿਧਾਨ ਬਚਾਓ। ਧੰਨਵਾਦ ਜੀ।
ਜ਼ਿੰਦਗੀ ਵਿੱਚ ਹਨੇਰੇ ਨੂੰ ਮਿਟਾ ਦਿੰਦੇ ਨੇ, ਗਿਆਨ ਦਾ ਚਾਨਣ ਫੈਲਾ ਦਿੰਦੇ ਨੇ। ਸਾਡੇ ਅਧਿਆਪਕ ਸਾਨੂੰ ਗਿਆਨ ਦੇ ਕੇ ਜੀਵਨ ਵਿੱਚ ਕਾਬਿਲ ਬਣਾ ਦਿੰਦੇ ਨੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਵਜੋਤ, ਮੈਂ 12ਵੀਂ ਜਮਾਤ ਦੀ ਵਿਦਿਆਰਥਣ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਫਗਵਾੜਾ ਤੋਂ ਆਪ ਸਭ ਜੀ ਦੇ ਸਹਿਯੋਗ ਨਾਲ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ। ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ। ਆਪ ਸਭ ਇਸ ਸਮਾਰੋਹ ਵਿੱਚ ਆਏ, ਆਪ ਸਭ ਦਾ ਹਾਰਦਿਕ ਸਵਾਗਤ ਹੈ। ਸਾਡੇ ਮੁੱਖ ਮਹਿਮਾਨ ਸ਼੍ਰੀ ਸੁਖੀ ਬਾਠ ਜੀ, ਸਰਦਾਰ ਗੁਰਸ਼ਰਨ ਸਿੰਘ ਜੀ, ਪ੍ਰਿੰਸੀਪਲ ਗੁਰਮੇਜ ਸਿੰਘ ਭਲਾਈ, ਐਡਵੋਕੇਟ SL Virdi ਜੀ ਅਤੇ ਵਿਸ਼ੇਸ਼ ਮਹਿਮਾਨ ਸਰਦਾਰ ਓਂਕਾਰ ਸਿੰਘ ਤੇਜੇ ਜੀ ਅਤੇ ਸਰਦਾਰ ਸਿੰਘ ਤੇਜੇ ਜੀ ਅਤੇ ਗੁਰਵਿੰਦਰ ਕਾਂਗੜ ਜੀ। ਨਵੀਆਂ ਕਲਮਾਂ ਨਵੀਂ ਉਡਾਣ ਕਵਿਤਾ ਦੇ ਸੰਪਾਦਨ ਸ਼੍ਰੀ ਕਮਲੇਸ਼ ਸੰਧੂ ਜੀ। ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਮੀਨੂ ਗੁਪਤਾ ਜੀ ਦਾ ਉਚਾਰਿਆ ਅਗਵਾਈ ਪੰਜਾਬੀ ਲੈਕਚਰਾਰ ਮੈਡਮ ਦਲਜੀਤ ਕੌਰ ਨੇ ਦਿੱਤੀ। ਆਓ ਹੁਣ ਮੈਂ ਤੁਹਾਨੂੰ ਆਪਣੀ ਲਿਖੀ ਹੋਈ ਸਾਡਾ ਪੰਜਾਬ ਕਵਿਤਾ, ਆਓ ਤੁਹਾਡੇ ਸਾਹਮਣੇ ਮੈਂ ਆਪਣੀ ਲਿਖੀ ਹੋਈ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਸਾਡਾ ਪੰਜਾਬ। ਪੰਜਾਬ ਸਾਡਾ ਹੀਰਿਆਂ ਦੀ ਖਾਨ, ਪੰਜਾਬ ਸਾਡਾ ਹੀਰਿਆਂ ਦੀ ਖਾਨ, ਪੰਜ ਦਰਿਆ ਨੇ ਇਹਦੀ ਸ਼ਾਨ। ਪੰਜਾਬ ਦੀ ਮਿੱਟੀ ਬਹੁਤ ਮਹਾਨ, ਪੰਜਾਬ ਦੀ ਮਿੱਟੀ ਬਹੁਤ ਮਹਾਨ, ਰਿਗਵੇਦ ਨੂੰ ਜਾਣੇ ਕੁੱਲ ਜਹਾਨ। ਹਰ ਖੇਤਰ ਵਿੱਚ ਪੰਜਾਬ ਦਾ ਉੱਘਾ ਨਾਮ, ਹਰ ਖੇਤਰ ਵਿੱਚ ਪੰਜਾਬ ਦਾ ਉੱਘਾ ਨਾਮ, ਪੰਜਾਬ ਹੈ ਪੰਜਾਬੀਆਂ ਦੀ ਪਹਿਚਾਣ। ਪੰਜਾਬ ਦੇ ਸੋਹਣੇ ਰਸਮ ਰਿਵਾਜ, ਪੰਜਾਬ ਦੇ ਸੋਹਣੇ ਰਸਮ ਰਿਵਾਜ, ਲੱਗਦੇ ਰੰਗਲੇ ਤੇ ਮੇਲੇ ਤਿਉਹਾਰ। ਮਾਖਿਓਂ ਮਿੱਠੀ ਬੋਲੀ ਮਨ ਨੂੰ ਭਾਵੇ, ਮਾਖੋਂ ਮਿੱਠੀ ਬੋਲੀ ਮਨ ਨੂੰ ਭਾਵੇ, ਬਾਣੀ ਜਪਦੇ ਰਲ ਮਿਲ ਸਾਰੇ। ਪੰਜਾਬ ਦੇ ਸਿਰੜੀ ਮਜ਼ਦੂਰ ਤੇ ਕਿਸਾਨ, ਪੰਜਾਬ ਦੀ ਮਿਹਨਤ ਖੇਤੀ ਤੇ ਕਿਸਾਨ। ਪੰਜਾਬ ਤੇ ਸਾਨੂੰ ਰੂਹ ਨਾਲ ਮਾਣ, ਪੰਜਾਬ ਦੇ ਯੋਧੇ, ਪੰਜਾਬ ਦੇ ਯੋਧੇ।
ਪੰਜਾਬ ਦੇ ਯੋਧੇ ਸਿਰੜੇ ਸਾਡੇ ਬਹੁਤ ਮਹਾਨ। ਪੰਜਾਬ ਤੇ ਗੁਰੂਆਂ ਭਗਤਾਂ ਦਾ ਨਿਵਾਸ, ਪੰਜਾਬ ਤੇ ਗੁਰੂਆਂ ਭਗਤਾਂ ਦਾ ਨਿਵਾਸ, ਪੰਜਾਬ ਦੀ ਜੱਗ ਤੇ ਅੱਡੜੀ ਪਹਿਚਾਨ। ਪੰਜਾਬ ਦੀਆਂ ਨਦੀਆਂ, ਪੰਜਾਬ ਦੀਆਂ ਨਦੀਆਂ ਤੇ ਦਰਿਆ, ਪੰਜਾਬ ਦੀਆਂ ਨਦੀਆਂ ਤੇ ਦਰਿਆ, ਪੰਜਾਬ ਦੀ ਹਰਿਆਲੀ ਇਹ ਪਹਿਚਾਨ। ਪੰਜਾਬ ਨੂੰ ਕਹਿੰਦੇ ਹੀਰਿਆਂ ਦੀ ਖਾਨ, ਸੋਹਣੇ ਦਰਿਆ ਨੇ ਇਸ ਦੀ ਸ਼ਾਨ। ਪੰਜਾਬ ਨੂੰ ਕਹਿੰਦੇ ਹੀਰਿਆਂ ਦੀ ਸ਼ਾਨ, ਸੋਹਣੇ ਦਰਿਆ ਨੇ ਇਸ ਦੀ ਸ਼ਾਨ। ਨਵਜੋਤ ਦਾ ਪੰਜਾਬ ਬਹੁਤ ਮਹਾਨ, ਨਵਜੋਤ ਦਾ ਪੰਜਾਬ ਬਹੁਤ ਮਹਾਨ। ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਪ੍ਰਭਲੀਨ ਕੌਰ, ਮੈਂ ਆਪਣੀ ਲਿਖੀ ਕਵਿਤਾ ਸੁਣਾਉਣ ਜਾ ਰਹੀ ਹਾਂ। ਕਵਿਤਾ ਦਾਦੀ। ਮੈਂ ਦਾਦੀ ਜੀ ਦੇ ਅੱਖ ਦਾ ਤਾਰਾ, ਆਖਣ ਉਹ ਮੈਨੂੰ ਰਾਜ ਦੁਲਾਰਾ। ਦਾਦੀ ਜੀ ਮੇਰੇ ਜੱਗ ਤੋਂ ਨਿਆਰੇ, ਲੱਗਦੇ ਮੈਨੂੰ ਬੜੇ ਪਿਆਰੇ। ਨਵੇਂ ਨਵੇਂ ਸੂਟ ਉਹ ਪਾਉਂਦੇ, ਮੇਰੇ ਲਈ ਵੀ ਕੱਪੜੇ ਲਿਆਂਦੇ। ਜਾਂਦੇ ਜਦ ਵੀ ਉਹ ਬਾਜ਼ਾਰ, ਮੇਰੇ ਲਈ ਲਿਆਂਦੇ ਅੰਬ ਅਨਾਰ। ਮੇਰੀ ਦਾਦੀ ਮੇਰੇ ਨਾਲ ਹੀ ਸੌਂਦੇ, ਸੋਹਣੀਆਂ ਸੋਹਣੀਆਂ ਗੱਲਾਂ ਸਿਖਾਉਂਦੇ। ਧੰਨਵਾਦ।
ਮੇਰੀ ਕਵਿਤਾ ਦਾ ਨਾਮ ਹੈ ਕਲਮ। ਕਲਮ ਨੂੰ ਆਪਣਾ ਸਾਥੀ ਬਣਾ ਕੇ, ਕਲਮ ਨੂੰ ਆਪਣਾ ਸਾਥੀ ਬਣਾ ਕੇ, ਕਿਤਾਬਾਂ ਨੂੰ ਆਪਣੇ ਦਿਲ 'ਚ ਵਸਾ ਕੇ, ਸੂਰਜ ਵਾਂਗ ਦੁਨੀਆ ਨੂੰ ਮੈਂ ਚੜ੍ਹ ਕੇ ਦਿਖਾਵਾਂਗੀ, ਸੂਰਜ ਵਾਂਗ ਦੁਨੀਆ ਨੂੰ ਮੈਂ ਚੜ੍ਹ ਕੇ ਦਿਖਾਵਾਂਗੀ। ਮੇਰਾ ਵਾਅਦਾ ਹੈ ਮੇਰੇ ਸਕੂਲ ਦੇ ਨਾਲ ਮੈਂ ਪੜ੍ਹ ਕੇ ਦਿਖਾਵਾਂਗੀ। ਮੇਰਾ ਵਾਅਦਾ ਹੈ ਮੇਰੇ ਸਕੂਲ ਦੇ ਨਾਲ ਮੈਂ ਪੜ੍ਹ ਕੇ ਦਿਖਾਵਾਂਗੀ।
ਕੈਸਾ ਇਹ ਪਾਲਾ ਆਇਆ, ਨੰਨ੍ਹੇ ਬਾਲਕਾਂ ਨੂੰ ਵਕਤਾਂ 'ਚ ਪਾਇਆ। ਸਵੇਰੇ ਨਹੀਂ ਹੁਣ ਉੱਠਿਆ ਜਾਂਦਾ, ਸਵੇਰੇ ਨਹੀਂ ਹੁਣ ਉੱਠਿਆ ਜਾਂਦਾ, ਸਕੂਲ ਵਾਲਾ ਬਸਤਾ ਨਹੀਂ ਓ ਹੁਣ ਚੁੱਕਿਆ ਜਾਂਦਾ, ਸਕੂਲ ਵਾਲਾ ਬਸਤਾ ਨਹੀਂ ਓ ਹੁਣ ਚੁੱਕਿਆ ਜਾਂਦਾ। ਉੱਠ ਜਾਓ ਬੱਚਿਓ, ਨਹਾ ਲਓ ਬੱਚਿਓ, ਦੇਖੋ ਮੰਮੀ ਨੇ ਹੁਣ ਰੌਲਾ ਪਾਇਆ, ਦੇਖੋ ਮੰਮੀ ਨੇ ਹੁਣ ਰੌਲਾ ਪਾਇਆ। ਕੈਸਾ ਇਹ ਪਾਲਾ ਆਇਆ, ਨੰਨ੍ਹੇ ਬਾਲਕਾਂ ਨੂੰ ਵਕਤਾਂ 'ਚ ਪਾਇਆ। ਸਕੂਲ ਜਾਣ ਨੂੰ ਦਿਲ ਨਹੀਂ ਕਰਦਾ, ਸਕੂਲ ਜਾਣ ਨੂੰ ਦਿਲ ਨਹੀਂ ਕਰਦਾ, ਨਹਾਉਣ ਨੂੰ ਵੀ ਹੁਣ ਮੈਂ ਰਹਿੰਦਾ ਡਰਦਾ, ਨਹਾਉਣ ਨੂੰ ਵੀ ਹੁਣ ਮੈਂ ਰਹਿੰਦਾ ਡਰਦਾ। ਪਾਣੀ ਨੂੰ ਦੇਖ ਕੇ ਦੂਰ ਆ ਭੱਜਦਾ, ਪਾਣੀ ਨੂੰ ਦੇਖ ਕੇ ਦੂਰ ਆ ਭੱਜਦਾ, ਪਰ ਨਿਕਲ ਗਈਆਂ ਮੇਰੀਆਂ ਚੀਕਾਂ ਜਦ ਮੰਮੀ ਨੇ ਫੜ ਕੇ ਮੈਨੂੰ ਡੋਬਾ ਲਵਾਇਆ, ਮੰਮੀ ਨੇ ਫੜ ਕੇ ਮੈਨੂੰ ਡੋਬਾ ਲਵਾਇਆ। ਓ ਰੱਬਾ, ਕੈਸਾ ਇਹ ਪਾਲਾ ਆਇਆ, ਓ ਰੱਬਾ, ਕੈਸਾ ਇਹ ਪਾਲਾ ਆਇਆ। ਰਜਾਈ ਚੋਂ ਹੁਣ ਮੂੰਹ ਬਾਹਰ ਨਾ ਕੱਢੀਏ, ਰਜਾਈ ਚੋਂ ਹੁਣ ਮੂੰਹ ਬਾਹਰ ਨਾ ਕੱਢੀਏ, ਰਜਾਈ 'ਚ ਮੂੰਗਫਲੀ, ਗੱਚਕ, ਗਰਮ ਚਾਹ ਹੁਣ ਛਕੀਏ। ਰਜਾਈ 'ਚ ਹੁਣ ਮੂੰਗਫਲੀ, ਗੱਚਕ, ਗਰਮ ਚਾਹ ਹੁਣ ਛਕੀਏ। ਖਾ ਕੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਬੜਾ ਨਜ਼ਾਰਾ ਆਇਆ, ਬੜਾ ਨਜ਼ਾਰਾ ਆਇਆ, ਪਰ ਸਮਝ ਨਾ ਆਇਆ ਕੈਸਾ ਇਹ ਪਾਲਾ ਆਇਆ, ਪਰ ਸਮਝ ਨਾ ਆਇਆ ਕੈਸਾ ਇਹ ਪਾਲਾ ਆਇਆ। ਬੱਚਾ ਬੁੱਢਾ ਜਵਾਨ, ਬੱਚਾ ਬੁੱਢਾ ਜਵਾਨ, ਦੇਖ ਲਿਓ ਸਭ ਨੇ ਠੁਰ ਠੁਰ ਲਾਇਆ। ਕੈਸਾ ਇਹ ਪਾਲਾ ਆਇਆ, ਪਤਾ ਨਹੀਂ ਕੈਸਾ ਇਹ ਪਾਲਾ ਆਇਆ। ਧੰਨਵਾਦ।
ਅਖਬਾਰ ਦੇਸ਼ਾਂ ਵਿਦੇਸ਼ਾਂ ਦੀਆਂ ਖਬਰਾਂ ਪਹੁੰਚਾਉਣ, ਅਖਬਾਰ ਦੇਸ਼ਾਂ ਵਿਦੇਸ਼ਾਂ ਦੀਆਂ ਖਬਰਾਂ ਪਹੁੰਚਾਉਣ, ਹਰੇਕ ਦੇਸ਼ ਦੇ ਹਾਲ ਤੋਂ ਸਾਨੂੰ ਜਾਣੂ ਕਰਵਾਉਣ। ਦਾਦੀ ਨੂੰ ਰੋਜ਼ ਮੈਂ ਪੜ੍ਹ ਕੇ ਸੁਣਾਵਾਂ ਅਖਬਾਰ, ਦਾਦੀ ਨੂੰ ਰੋਜ਼ ਮੈਂ ਪੜ੍ਹ ਕੇ ਸੁਣਾਵਾਂ ਅਖਬਾਰ, ਦਾਦੀ ਮਾਂ ਦੇਸ਼ ਦਾ ਹਾਲ ਪੁੱਛਣ ਵਾਰ-ਵਾਰ। ਕਹਾਣੀਆਂ ਤੇ ਚੁਟਕੁਲੇ ਸਾਨੂੰ ਹਸਾਉਣ, ਕਹਾਣੀਆਂ ਤੇ ਚੁਟਕੁਲੇ ਸਾਨੂੰ ਹਸਾਉਣ, ਸਵੇਰੇ ਚਾਹ ਦੇ ਨਾਲ ਡੈਡੀ ਜੀ ਅਖਬਾਰ ਵਿਚਾਉਣ। ਅਖਬਾਰ ਵੇਚ ਕੇ ਕਈ ਲੋਕੀ ਰੋਜੀ ਰੋਟੀ ਕਮਾਉਣ, ਅਖਬਾਰ ਵੇਚ ਕੇ ਕਈ ਲੋਕ ਰੋਜੀ ਰੋਟੀ ਕਮਾਉਣ, ਬੱਚੇ ਅਖਬਾਰਾਂ ਕਾਪੀਆਂ ਕਿਤਾਬਾਂ ਤੇ ਚੜਾਉਣ। ਕਈ ਚੀਜ਼ਾਂ ਬਣਦੀਆਂ ਅਖਬਾਰਾਂ ਨਾਲ, ਕਈ ਚੀਜ਼ਾਂ ਬਣਦੀਆਂ ਅਖਬਾਰਾਂ ਨਾਲ, ਸਫ਼ਰ ਵੇਲੇ ਵੀ ਕਰਦੇ ਲੋਕ ਇਹਦਾ ਇਸਤੇਮਾਲ। ਹਰ ਭਾਸ਼ਾ ਵਿੱਚ ਦੱਸਦਾ, ਹਰ ਭਾਸ਼ਾ ਵਿੱਚ ਦੱਸਦਾ, ਇਹ ਸਾਡੇ ਦੇਸ਼ ਦਾ ਹਾਲ, ਇਹ ਸਾਡੇ ਦੇਸ਼ ਦਾ ਹਾਲ। ਧੰਨਵਾਦ।
ਮੇਰੀ ਕਹਾਣੀ ਦਾ ਨਾਮ ਹੈ ਨਦੀ ਅਤੇ ਰੁੱਖ। ਇੱਕ ਵਾਰ ਦੀ ਗੱਲ ਹੈ, ਇੱਕ ਨਦੀ ਅਤੇ ਇੱਕ ਰੁੱਖ ਦੋਨੋਂ ਬਹੁਤ ਵਧੀਆ ਦੋਸਤ ਸਨ। ਉਹ ਇਕੱਠੇ ਹੀ ਰਹਿੰਦੇ ਸਨ। ਇੱਕ ਵਾਰੀ ਇੱਕ ਲੱਕੜਹਾਰਾ ਆਇਆ। ਉਹ ਜੰਗਲ ਦੇ ਸਾਰੇ ਰੁੱਖਾਂ ਨੂੰ ਵੱਢ ਕੇ ਆਪਣੇ ਨਾਲ ਲੈ ਕੇ ਜਾਣ ਲੱਗਾ। ਉਸਨੇ ਜੰਗਲ ਦੇ ਕਈ ਰੁੱਖ ਵੱਢ ਦਿੱਤੇ। ਹੁਣ ਉਹ ਨਦੀ ਦੇ ਦੋਸਤ ਰੁੱਖ ਨੂੰ ਵੱਢਣ ਜਾ ਰਿਹਾ ਸੀ। ਇਹ ਸਭ ਦੇਖ ਕੇ ਨਦੀ ਨੂੰ ਬਹੁਤ ਗੁੱਸਾ ਆਇਆ। ਨਦੀ ਵਿੱਚੋਂ ਇੱਕ ਬਹੁਤ ਵੱਡੀ ਲਹਿਰ ਨਿਕਲੀ ਅਤੇ ਲੱਕੜਹਾਰੇ ਨੂੰ ਲੈ ਕੇ ਜਾਣ ਲੱਗੀ। ਲੱਕੜਹਾਰੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਸਨੇ ਨਦੀ ਅਤੇ ਰੁੱਖ ਤੋਂ ਮਾਫੀ ਮੰਗੀ ਤੇ ਕਿਹਾ, "ਮੈਂ ਅੱਜ ਤੋਂ ਬਾਅਦ ਰੁੱਖ ਨਹੀਂ ਵੱਢਾਂਗਾ।" ਸਿੱਖਿਆ: ਸਾਨੂੰ ਰੁੱਖ ਨਹੀਂ ਵੱਢਣੇ ਚਾਹੀਦੇ। ਧੰਨਵਾਦ।
ਮੇਰਾ ਨਾਮ ਆਸ਼ੀਸ਼ ਪਾਲ ਹੈ। ਮੈਂ ਸਰਕਾਰੀ ਮਿਡਲ ਸਕੂਲ ਖੇੜਾ ਦਾ ਵਿਦਿਆਰਥੀ ਹਾਂ। ਮੈਂ ਆਪ ਸਭ ਜੀ ਦੇ ਸਾਹਮਣੇ ਆਪਣੀ ਲਿਖਿਤ ਕਵਿਤਾ ਸੁਣਾਉਣ ਜਾ ਰਿਹਾ ਹਾਂ, ਜਿਸ ਦਾ ਨਾਮ ਹੈ ਸਕੂਲ ਦੇ ਅਧਿਆਪਕ। ਸਕੂਲ ਹੈ ਵਿੱਦਿਆ ਦਾ ਮੰਦਿਰ, ਸਾਰਾ ਗਿਆਨ ਹੈ ਇਸ ਦੇ ਅੰਦਰ। ਅਧਿਆਪਕ ਬੱਚਿਆਂ ਨੂੰ ਪੜ੍ਹਾਉਂਦੇ, ਚੰਗੀ ਸਿੱਖਿਆ ਸਿਖਾਉਂਦੇ। ਸਾਡੇ ਹੱਥ ਵਿੱਚ ਕਲਮ ਫੜਾਉਂਦੇ, ਸਾਨੂੰ ਲਿਖਣਾ ਸਿਖਾਉਂਦੇ। ਪੜ੍ਹਾ ਕੇ ਸਾਨੂੰ ਹੁਸ਼ਿਆਰ ਬਣਾਉਂਦੇ, ਜੀਵਨ ਦਾ ਸਾਡਾ ਪਹੀਆ ਘੁਮਾਉਂਦੇ। ਵੱਡਿਆਂ ਦਾ ਸਤਿਕਾਰ ਸਿਖਾਉਂਦੇ, ਬੋਲੀ ਤੇ ਹਰ ਇੱਕ ਭਾਸ਼ਾ ਲਿਖਾਉਂਦੇ।
ਮੇਰਾ ਨਾਮ ਸੁਸ਼ੀਲਾ ਹੈ। ਮੈਂ ਸਰਕਾਰੀ ਮਿਡਲ ਸਕੂਲ ਦਰਵੇਸ਼ ਪਿੰਡ ਵਿੱਚ ਪੜ੍ਹਦੀ ਹਾਂ। ਮੇਰੀ ਅੱਜ ਦੀ ਕਹਾਣੀ, ਤਿੰਨ ਦੋਸਤ ਅਤੇ ਇੱਕ ਰੁੱਖ। ਇੱਕ ਵਾਰ ਆਕਾਸ਼ ਨਾਮ ਦਾ ਲੜਕਾ ਸਰਕਾਰੀ ਮਿਡਲ ਸਕੂਲ ਵਿੱਚ ਛੇਵੀਂ ਜਮਾਤ ਵਿੱਚ ਪੜ੍ਹਦਾ ਸੀ। ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਅਧਿਆਪਕਾਂ ਦਾ ਕਹਿਣਾ ਮੰਨਦਾ ਸੀ। ਅਧਿਆਪਕ ਵੀ ਉਸ ਨੂੰ ਬਹੁਤ ਪਿਆਰ ਕਰਦੇ ਸਨ। ਇੱਕ ਵਾਰ ਸਕੂਲ ਦੇ ਅਧਿਆਪਕ ਮੈਡਮ ਮਨਿੰਦਰ ਕੌਰ ਜੀ ਨੇ ਬੱਚਿਆਂ ਨੂੰ ਰੁੱਖਾਂ ਦੇ ਬਹੁਤ ਸਾਰੇ ਫਾਇਦੇ ਦੱਸੇ ਕਿ ਰੁੱਖ ਹਵਾ ਨੂੰ ਸ਼ੁੱਧ ਕਰਦੇ ਹਨ, ਸਾਨੂੰ ਆਕਸੀਜਨ ਦਿੰਦੇ ਹਨ, ਰੁੱਖਾਂ ਤੋਂ ਸਾਨੂੰ ਫਲ ਮਿਲਦੇ ਹਨ, ਜੋ ਕਿ ਸਾਨੂੰ ਖਾ ਕੇ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਆਕਾਸ਼ ਮੈਡਮ ਦੀ ਗੱਲ ਬੜੀ ਚੰਗੀ ਲੱਗੀ।
ਮੇਰੇ ਪਾਪਾ ਬਹੁਤ ਪਿਆਰੇ, ਲੱਗਦੇ ਮੈਨੂੰ ਸਭ ਤੋਂ ਨਿਆਰੇ। ਹਰ ਰੋਜ਼ ਉਹ ਕੰਮ ਤੇ ਜਾਂਦੇ, ਸਾਡੇ ਨਾਲ ਬਹਿ ਖਾਣਾ ਖਾਂਦੇ। ਉੱਠਦੇ ਜਲਦੀ ਰੋਜ਼ ਸਵੇਰੇ, ਸੈਰ ਵੀ ਕਰਦੇ ਨਾਲ ਉਹ ਮੇਰੇ। ਸੋਹਣੀਆਂ ਸੋਹਣੀਆਂ ਗੱਲਾਂ ਸਿਖਾਉਂਦੇ, ਸਾਡੇ ਲਈ ਕਈ ਚੀਜ਼ਾਂ ਲਿਆਂਦੇ। ਧੰਨਵਾਦ।
ਮੇਰਾ ਭਰਾ ਸਭ ਤੋਂ ਪਿਆਰਾ, ਸਭ ਦੀਆਂ ਅੱਖਾਂ ਦਾ ਤਾਰਾ। ਕਰਦਾ ਏ ਬਹੁਤ ਸ਼ਰਾਰਤਾਂ, ਪਾਉਂਦਾ ਬਹੁਤ ਬੁਝਾਰਤਾਂ। ਆਪ ਹੱਸਦਾ ਤੇ ਸਭ ਨੂੰ ਹਸਾਉਂਦਾ, ਗੱਲਾਂ ਉਸ ਦੀਆਂ ਨਿਆਰੀਆਂ, ਮੈਨੂੰ ਲੱਗਦੀਆਂ ਪਿਆਰੀਆਂ। ਮੈਂ ਹਾਂ ਉਸ ਦੀ ਵੱਡੀ ਭੈਣ, ਉਹ ਮੇਰਾ ਪਿਆਰਾ ਭਰਾ। ਮੰਮੀ ਦੀ ਅੱਖ ਦਾ ਤਾਰਾ, ਡੈਡੀ ਦਾ ਰਾਜ ਦੁਲਾਰਾ। ਮੇਰਾ ਭਰਾ ਸਭ ਤੋਂ ਪਿਆਰਾ, ਸਭ ਦੀਆਂ ਅੱਖਾਂ ਦਾ ਤਾਰਾ।
ਆਪਣੀ ਸੰਤਾਨ ਨਹੀਂ ਸੀ, ਇਸ ਲਈ ਉਸਨੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਲਈ ਬਹੁਤ ਸਾਰੇ ਨੌਕਰ ਰੱਖੇ ਹੋਏ ਸਨ। ਉਸਨੇ ਆਪਣੇ ਘਰ ਵਿੱਚ ਵੀ ਕੰਮ ਕਰਨ ਲਈ ਇੱਕ ਨੌਕਰ ਤੇ ਨੌਕਰਾਣੀ ਰੱਖੇ ਹੋਏ ਸਨ। ਇੱਕ ਦਿਨ ਨੌਕਰਾਣੀ ਸਫਾਈ ਕਰ ਰਹੀ ਸੀ ਤਾਂ ਉਸ ਦੀ ਨਜ਼ਰ ਇੱਕ ਬੈਗ ਤੇ ਪਈ। ਜਦੋਂ ਉਸਨੇ ਬੈਗ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ ਬਹੁਤ ਸਾਰੇ ਕੀਮਤੀ ਹੀਰੇ ਸਨ। ਉਸ ਨੂੰ ਸਮਝ ਨਹੀਂ ਆਇਆ ਕਿ ਉਹ ਕੀ ਕਰੇ। ਉਹ ਆਪਣੇ ਪਤੀ ਕੋਲ ਗਈ ਤੇ ਉਸਨੇ ਉਸ ਨੂੰ ਦੱਸਿਆ ਕਿ ਮੈਂ ਕਿਸਾਨ ਦੇ ਕਮਰੇ ਦੇ ਵਿੱਚ ਸਫਾਈ ਕਰ ਰਹੀ ਸੀ ਤਾਂ ਮੈਨੂੰ ਇਹ ਬੈਗ ਉੱਥੋਂ ਮਿਲਿਆ। ਉਸ ਦਾ ਪਤੀ ਬਹੁਤ ਲਾਲਚੀ ਸੀ। ਉਹ ਇੰਨੇ ਸਾਰੇ ਹੀਰੇ ਵੇਖ ਕੇ ਬਹੁਤ ਖੁਸ਼ ਹੋਇਆ ਤੇ ਕਹਿੰਦਾ ਕਿ ਹੁਣ ਅਸੀਂ ਦਿਨਾਂ ਦੇ ਵਿੱਚ ਹੀ ਅਮੀਰ ਬਣ ਜਾਵਾਂਗੇ। ਉਸ ਦੀ ਪਤਨੀ ਕਹਿੰਦੀ, ਨਹੀਂ, ਸਾਡੇ ਤੇ ਕਿਸਾਨ ਨੂੰ ਬਹੁਤ ਭਰੋਸਾ ਆ, ਅਸੀਂ ਕਿਸਾਨ ਦੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ। ਉਹ ਕਹਿੰਦੀ, ਮੈਂ ਹੁਣੇ ਇਹ ਹੀਰੇ ਕਿਸਾਨ ਨੂੰ ਦੇ ਕੇ ਆਉਂਦੀ ਹਾਂ। ਉਸ ਦੇ ਪਤੀ ਨੂੰ ਬਹੁਤ ਗੁੱਸਾ ਆਉਂਦਾ, ਪਰ ਉਹ ਕਰ ਕੁਝ ਵੀ ਨਹੀਂ ਸਕਦਾ। ਜਦੋਂ ਨੌਕਰਾਣੀ ਕਿਸਾਨ ਦੇ ਕੋਲ ਜਾਂਦੀ ਹੈ ਤਾਂ ਕਿਸਾਨ ਉਸ ਦੇ ਹੱਥ ਵਿੱਚ ਹੀਰਿਆਂ ਵਾਲਾ ਬੈਗ ਦੇਖ ਕੇ ਬਹੁਤ ਹੈਰਾਨ ਹੁੰਦਾ ਹੈ ਤੇ ਉਹਨੂੰ ਪੁੱਛਦਾ ਹੈ ਕਿ ਇਹ ਬੈਗ ਤੇਰੇ ਕੋਲੋਂ ਕਿੱਥੋਂ ਆਇਆ? ਫਿਰ ਨੌਕਰਾਣੀ ਉਸ ਨੂੰ ਸਾਰੀ ਗੱਲ ਦੱਸਦੀ ਹੈ। ਕਿਸਾਨ ਖੁਸ਼ ਹੁੰਦਾ ਆ ਤੇ ਕਹਿੰਦਾ ਕਿ ਅੱਜ ਕੱਲ੍ਹ ਕੋਈ ਇੰਨੀ ਮਹਿੰਗੀ ਚੀਜ਼ ਵੇਖ ਕੇ ਕਿੱਥੋਂ ਵਾਪਸ ਕਰਨ ਆਉਂਦਾ ਆ।
ਆਓ ਮਿਲਾਵਾਂ ਆਪਣੇ ਪਿੰਡ ਦੇ ਸਰਦਾਰ ਭਗਤ ਸਿੰਘ ਦੇ ਨਾਲ। ਮਾਤਾ ਵਿਦਿਆਵਤੀ ਦੀ ਕੁੱਖੋਂ ਜਨਮਿਆ ਸੀ ਇਹ ਸੋਹਣਾ ਲਾਲ। ਇਨਕਲਾਬ ਦਾ ਜਿਸ ਨੇ ਪਾਠ ਪੜ੍ਹਾਇਆ, ਅੰਗਰੇਜ਼ਾਂ ਤੋਂ ਆਜ਼ਾਦ ਸਾਨੂੰ ਕਰਵਾਇਆ। ਹੁੰਦਾ ਮਾਣ ਇਹੋ ਜਿਹੀ ਜਵਾਨੀ ਤੇ, ਭਗਤ ਸਿੰਘ ਦੀ ਦਿੱਤੀ ਕੁਰਬਾਨੀ ਤੇ। ਹੱਸਦੇ ਹੱਸਦੇ ਸੂਰਮਾ ਫਾਂਸੀ ਉੱਤੇ ਚੜ੍ਹ ਗਿਆ, ਬਿਨਾਂ ਕਿਸੇ ਡਰ ਤੋਂ ਅੰਗਰੇਜ਼ਾਂ ਅੱਗੇ ਅੜ ਗਿਆ। ਦੇਸ਼ ਆਜ਼ਾਦ ਕਰਵਾਇਆ ਸੀ ਜਿਸ ਨੇ ਕੁਰਬਾਨੀਆਂ ਦੇ ਨਾਲ, ਮਾਤਾ ਵਿਦਿਆਵਤੀ ਦੀ ਕੁੱਖੋਂ ਜਨਮਿਆ ਸੀ ਇਹ ਸੋਹਣਾ ਲਾਲ। ਆਓ ਮਿਲਾਵਾਂ ਆਪਣੇ ਪਿੰਡ ਦੇ ਸਰਦਾਰ ਭਗਤ ਸਿੰਘ ਦੇ ਨਾਲ। ਧੰਨਵਾਦ।
ਮੇਰੀ ਮਾਂ ਹੈ ਬਹੁਤ ਪਿਆਰੀ, ਮੇਰੀ ਮਾਂ ਹੈ ਬਹੁਤ ਪਿਆਰੀ, ਉਸਦੀ ਹਰ ਇੱਕ ਗੱਲ ਨਿਆਰੀ। ਹਰ ਇੱਕ ਜਿੱਦ ਉਹ ਮੇਰੀ ਪੁਗਾਉਂਦੀ, ਹਰ ਇੱਕ ਜਿੱਦ ਉਹ ਮੇਰੀ ਪੁਗਾਉਂਦੀ, ਕਿੰਨਾ ਮੈਨੂੰ ਲਾਡ ਲਡਾਉਂਦੀ। ਕੋਈ ਮਾਂ ਦੀ ਰੀਸ ਨਹੀਂ ਕਰ ਸਕਦਾ, ਕੋਈ ਮਾਂ ਦੀ ਰੀਸ ਨਹੀਂ ਕਰ ਸਕਦਾ, ਮਾਂ ਬੋਹੜ ਦੀ ਛਾਂ ਵਰਗੀ। ਜਿੰਨਾ ਪਿਆਰ ਮਾਂ ਬੱਚੇ ਨੂੰ ਕਰਦੀ, ਜਿੰਨਾ ਪਿਆਰ ਮਾਂ ਬੱਚੇ ਨੂੰ ਕਰਦੀ, ਉਨਾ ਕਰ ਸਕਦਾ ਨਾ ਕੋਈ। ਹਰ ਦੁੱਖ ਸੁੱਖ ਵਿੱਚ ਨਾਲ ਖਲੋਂਦੀ, ਹਰ ਦੁੱਖ ਸੁੱਖ ਵਿੱਚ ਨਾਲ ਖਲੋਂਦੀ, ਆਪਣਾ ਦੁੱਖ ਉਹ ਹਰ ਵਾਰ ਲੁਕਾਉਂਦੀ। ਮਾਂ ਹੈ ਰੂਪ ਰੱਬ ਦਾ ਦੂਜਾ, ਮਾਂ ਹੈ ਰੂਪ ਰੱਬ ਦਾ ਦੂਜਾ, ਜਿਹਦਾ ਦਰਜਾ ਰੱਬ ਤੋਂ ਉੱਚਾ। ਧੰਨਵਾਦ।
ਅਧਿਆਪਕ ਸਾਡੇ ਬੜੇ ਪਿਆਰੇ, ਦਿੰਦੇ ਸੋਹਣੀ ਸਿੱਖਿਆ ਸਾਨੂੰ। ਪੜ੍ਹੋ ਲਿਖੋ ਤੇ ਅੱਗੇ ਵਧੋ, ਕਹਿੰਦੇ ਰਹਿੰਦੇ ਸਦਾ ਸਾਨੂੰ। ਹੱਥ ਫੜ ਸਾਡਾ ਨਾਲ ਉਹ ਤੁਰਦੇ, ਛੱਡਦੇ ਨਹੀਂ ਸਾਨੂੰ ਇਕੱਲਾ। ਜ਼ਿੰਦਗੀ ਵਿੱਚ ਸਫਲ ਹੁੰਦੇ ਜਿਹੜੇ, ਛੱਡਦੇ ਨਾ ਇਹਨਾਂ ਦਾ ਪੱਲਾ।
ਪਾਣੀ ਨਾਲ ਹੈ ਜੀਵਨ ਸਾਡਾ, ਪਾਣੀ ਨਾਲ ਹੈ ਜੀਵਨ ਸਾਡਾ, ਇਹ ਸਾਡਾ ਜੀਵਨ ਬਚਾਉਂਦਾ ਹੈ, ਇਹ ਸਾਡਾ ਜੀਵਨ ਬਚਾਉਂਦਾ ਹੈ। ਇਹ ਹੈ ਰੁੱਖਾਂ ਦਾ ਵੀ ਰਾਖਾ, ਇਹ ਹੈ ਰੁੱਖਾਂ ਦਾ ਵੀ ਰਾਖਾ, ਜੋ ਹਰਿਆਲੀ ਨੂੰ ਵਧਾਉਂਦਾ ਹੈ, ਜੋ ਹਰਿਆਲੀ ਨੂੰ ਵਧਾਉਂਦਾ ਹੈ। ਪਾਣੀ ਸਾਡਾ ਪਿਤਾ ਹੈ ਵੀਰੋ, ਜੋ ਸਾਡੀ ਪਿਆਸ ਬੁਝਾਉਂਦਾ ਹੈ। ਪਾਣੀ ਸਾਡਾ ਪਿਤਾ ਹੈ ਵੀਰੋ, ਜੋ ਸਾਡੀ ਪਿਆਸ ਬੁਝਾਉਂਦਾ ਹੈ। ਧੰਨਵਾਦ।
ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਰੁੱਖ ਲਗਾਈਏ। ਆਪਾਂ ਸਾਰੇ ਰੁੱਖ ਲਗਾਈਏ, ਧਰਤੀ ਨੂੰ ਹਰਾ ਭਰਾ ਬਣਾਈਏ। ਰੁੱਖਾਂ ਨੂੰ ਕੱਟ ਕੇ ਆਪਾਂ ਪ੍ਰਦੂਸ਼ਣ ਨਾ ਹੋਰ ਵਧਾਈਏ। ਆਪਾਂ ਸਾਰੇ ਰੁੱਖ ਲਗਾਈਏ। ਰੁੱਖਾਂ ਹੇਠਾਂ ਮਿਲਦੀਆਂ ਛਾਵਾਂ, ਰੁੱਖ ਜਾਪਣ ਸਖੀਆਂ ਅਤੇ ਮਾਵਾਂ। ਰੁੱਖ ਦਿੰਦੇ ਨੇ ਠੰਡੀਆਂ ਛਾਵਾਂ, ਹਰ ਕੂਚਾ ਹਰ ਗਲੀ ਮਹਿਕਾਈਏ। ਆਓ ਸਾਰੇ ਰੁੱਖ ਲਗਾਈਏ, ਧਰਤੀ ਨੂੰ ਹਰਾ ਭਰਾ ਬਣਾਈਏ। ਆਓ ਸਾਰੇ ਰੁੱਖ ਲਗਾਈਏ। Thank you.
ਸਭਨਾਂ ਦੀ ਇੱਕ ਮਾਂ ਹੁੰਦੀ ਹੈ, ਵਾਂਗ ਰੁੱਖਾਂ ਦੀ ਛਾਂ ਹੁੰਦੀ ਹੈ। ਔਖੇ ਵੇਲੇ ਨਾਲ ਜੋ ਖੜ੍ਹ ਜਾਂਦੀ ਹੈ, ਮੁਸੀਬਤਾਂ ਅੱਗੇ ਅੜ ਜਾਂਦੀ ਹੈ। ਹੋਂਦ ਇਸਦੀ ਬਹਾਰਾਂ ਵਰਗੀ ਲੱਗਦੀ ਹੈ, ਬਿਨ ਜੀ ਦੇ ਜਿੰਦ ਸੁੱਕੇ ਪੱਤਰਾਂ ਵਾਂਗ ਝੜਦੀ।
ਮੇਰੀ ਕਵਿਤਾ ਦਾ ਵਿਸ਼ਾ ਹੈ ਇੱਕ ਚੰਗਾ ਅਧਿਆਪਕ। ਅਧਿਆਪਕ ਹੈ ਚਾਨਣ ਦਾ ਮੁਨਾਰਾ, ਗਿਆਨ ਦਾ ਸਾਗਰ। ਮੋਮਬੱਤੀ ਵਾਂਗ ਜਲ ਕੇ ਕਰਦਾ ਰੌਸ਼ਨ ਜਹਾਨ ਸਾਰਾ। ਮੋਮਬੱਤੀ ਵਾਂਗ ਜਲ ਕੇ ਕਰਦਾ ਰੌਸ਼ਨ ਜਹਾਨ ਸਾਰਾ। ਕੋਰੇ ਕਾਗਜ਼ ਵਰਗੇ ਬੱਚਿਆਂ ਨੂੰ ਕਲਮ ਫੜਨੀ ਸਿਖਾਉਂਦਾ ਏ। ਅੱਖਰ ਅੱਖਰ ਲਿਖਣਾ ਸਿਖਾਵੇ, ਫਿਰ ਸ਼ਬਦ ਤੇ ਸ਼ਬਦਾਂ ਤੋਂ ਵਾਕ ਪੜ੍ਹਨਾ ਸਿਖਾਉਂਦਾ ਏ। ਫਿਰ ਸ਼ਬਦ ਤੇ ਸ਼ਬਦਾਂ ਤੋਂ ਵਾਕ ਪੜ੍ਹਨਾ ਸਿਖਾਉਂਦਾ ਏ। ਅਧਿਆਪਕ ਦਾ ਚੰਡਿਆ ਵਿਦਿਆਰਥੀ ਜੱਗ ਵਿੱਚ ਟੌਰ ਆਪਣੀ ਬਣਾਉਂਦਾ ਏ।
ਜਦੋਂ ਭੀੜ ਦੇਸ਼ ਤੇ ਪੈਂਦੀ, ਸੂਰਮੇ ਅੱਗੇ ਆਉਂਦੇ ਨੇ, ਕੱਤੀਆਂ ਨੂੰ 51 ਸਦਾ ਪੰਜਾਬੀ ਪਾਉਂਦੇ ਨੇ।
ਕੀ ਹੈ ਜ਼ਿੰਦਗੀ ਚਾਰ ਦਿਨਾਂ ਦੇ ਮੇਲੇ, ਉਹ ਵੀ ਵਿੱਚ ਝਮੇਲਿਆਂ ਗੁਜ਼ਰ ਜਾਂਦੇ ਨੇ। ਕਦੇ ਬੀਤੇ ਪਲ ਨਾ ਵਾਪਸ ਆਉਂਦੇ, ਵਗਦੇ ਪਾਣੀ ਵਾਂਗ ਲੰਘ ਜਾਂਦੇ ਨੇ। ਕਈ ਸੱਜਣ ਨਵੇਂ ਜੁੜਦੇ ਨੇ, ਕਈ ਹੱਥ ਪੁਰਾਣੇ ਛੁੱਟਦੇ ਨੇ, ਕਈ ਰਿਸ਼ਤੇ ਨਵੇਂ ਬਣਦੇ ਨੇ, ਕਈ ਯਕੀਨ ਪਹਿਲੇ ਟੁੱਟਦੇ ਨੇ, ਕਈ ਸਾਥ ਨਵੇਂ ਮਿਲਦੇ ਨੇ, ਕਈ ਆਪਣੇ ਪਿਆਰੇ ਵਿਛੜ ਜਾਂਦੇ ਨੇ। ਮਰ ਕੇ ਜਦ ਜਾਣਾ ਸਭ ਨੇ ਇੱਕੋ ਥਾਂ, ਪਤਾ ਨਹੀਂ ਲੋਕ ਕਾਹਦਾ ਮਾਣ ਕਰੀ ਜਾਂਦੇ ਨੇ। ਕੀ ਹੈ ਜ਼ਿੰਦਗੀ ਚਾਰ ਦਿਨਾਂ ਦੇ ਮੇਲੇ, ਉਹ ਵੀ ਵਿੱਚ ਝਮੇਲਿਆਂ ਗੁਜ਼ਰ ਜਾਂਦੇ ਨੇ, ਉਹ ਵੀ ਵਿੱਚ ਝਮੇਲਿਆਂ ਗੁਜ਼ਰ ਜਾਂਦੇ ਨੇ। ਧੰਨਵਾਦ।
ਪੰਛੀਆਂ ਨੇ ਰਲ ਰੌਲਾ ਪਾਇਆ, ਰੋ ਰੋ ਆਪਣਾ ਦਰਦ ਸੁਣਾਇਆ। ਦੁਨੀਆ ਦੇ ਵਿੱਚ ਵਸਦੇ ਲੋਕੋ, ਸਾਡੇ ਬਾਰੇ ਕੁਝ ਤਾਂ ਸੋਚੋ, ਕਿਹੜਾ ਤੁਸੀਂ ਵੈਰ ਹੋ ਕੱਢਦੇ?
ਇਹਨਾਂ ਦੀ ਰਹਿਨੁਮਾਈ ਨਾਲ ਹੀ ਮੈਂ ਪਿਛਲੇ 6-7 ਸਾਲ ਤੋਂ ਇਸ ਸੰਸਥਾ ਵਿੱਚ ਆਉਂਦਾ ਹਾਂ ਅਤੇ ਮੈਨੂੰ ਇਹ ਵੀ ਮਾਣ ਹੈ ਕਿ ਇਹਨਾਂ ਦਾ ਅਕਸਰ ਹੁਕਮ ਹੀ ਹੁੰਦਾ ਹੈ, ਪੁੱਛਦੇ ਘੱਟ ਹੀ ਆ ਮੈਨੂੰ ਇਹ। ਸੋ ਇਹਨਾਂ ਦਾ ਹੁਕਮ ਕਦੀ ਟਾਲਿਆ ਨਹੀਂ ਗਾ, ਬੇਸ਼ੱਕ ਕੋਈ ਸੋਸ਼ਲ ਵਰਕ ਦੀ ਗੱਲ ਹੈ, ਬੱਚਿਆਂ ਦੀ ਜਾਂ ਪਾਲਣਾ ਪੋਸ਼ਣ ਦੀ ਗੱਲ ਹੈ ਜਾਂ ਆਈ ਕੈਂਪਸ ਜਾਂ ਮੈਡੀਕਲ ਜਾਂ ਕੁਛ ਵੀ ਹੋਰ ਕੰਮ ਹੁੰਦਾ ਹੈ। ਪਰ ਇਸ ਚੀਜ਼ ਦੀ ਅੱਜ ਦਾ ਜਿਹੜਾ ਸਮਾਗਮ ਹੈ, ਓਂਕਾਰ ਜੀ ਤੁਹਾਨੂੰ ਬੜਾ ਡੀਟੇਲ 'ਚ ਦੱਸ ਗਏ ਨੇ। ਇੱਕ ਉਹਦੇ ਵਿੱਚ ਗੱਲ ਰਹਿ ਗਈ ਸੀ ਪਹਿਲਾਂ, ਮੈਂ ਉਹ ਕਲੈਰੀਫਾਈ ਕਰਦਾ। ਸੰਗਰੂਰ ਜਿਹੜਾ ਪ੍ਰੋਗਰਾਮ ਹੋ ਰਿਹਾ ਆ, ਉਹਦੀ ਤੁਹਾਡੀ ਜਿਹੜੇ ਜ਼ਿਲ੍ਹਾ ਵਾਲੀ ਕਮੇਟੀ ਹੈ, ਕਿਉਂ ਕਪੂਰਥਲੇ ਜ਼ਿਲ੍ਹੇ ਨੂੰ ਮਾਣ ਹੈ ਕਿ ਇਹਦੇ ਵਿੱਚ ਦੋ ਟੀਮਾਂ ਨੇ, ਟੀਮ 1 ਅਤੇ ਟੀਮ 2। ਸੋ ਇਹ ਦੋਨਾਂ ਟੀਮਾਂ ਨੂੰ, ਜਿਸ ਵੀ ਟੀਮ ਨਾਲ ਤੁਸੀਂ ਜੁੜੇ ਹੋ, ਤੁਹਾਨੂੰ ਆਪਣੀ ਜ਼ਿਲ੍ਹਾ ਪੱਧਰੀ ਟੀਮ ਨਾਲ ਜੁੜ ਕੇ ਪਤਾ ਕਰਨਾ ਤੁਸੀਂ, ਜਿਹੜੇ ਓਂਕਾਰ ਨੇ ਦੱਸਿਆ ਹੀ ਆ ਵੀ 1 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਤੁਹਾਡੇ ਜ਼ਿਲ੍ਹਾ ਪੱਧਰੀ ਮੁਕਾਬਲੇ ਨੇ ਜਾਂ ਇਹ ਕਮੇਟੀ ਜਿਨ੍ਹਾਂ ਨੂੰ ਚੁਣੇਗੀ, ਉਹਨਾਂ ਨੇ ਸੰਗਰੂਰ ਜਾਣਾ ਕੰਪੀਟੀਸ਼ਨ 'ਤੇ। 1000 ਕੁ ਬੱਚੇ ਦਾ ਇਕੱਠ ਹੋਏਗਾ, ਤਿੰਨ ਜਾਂ ਚਾਰ ਸਟੇਜਾਂ ਉੱਥੇ ਹੋਣੀਆਂ ਨੇ, ਵੱਡਾ ਪ੍ਰੋਗਰਾਮ ਹੈ। ਉਹਦੇ ਲਈ ਤੁਹਾਡੀ ਟਰਾਂਸਪੋਰਟੇਸ਼ਨ ਇੱਥੋਂ, ਤੁਹਾਡੀ ਉੱਥੇ ਰਿਹਾਇਸ਼, ਤੁਹਾਡਾ ਖਾਣ ਪੀਣ ਦਾ, ਕਾਨਫਰੰਸ 2 ਦਿਨ ਦੀ ਹੈ ਪਰ ਅਸੀਂ 3 ਦਿਨ ਦਾ ਰੱਖਿਆ, ਤੁਸੀਂ ਫਰਾਈਡੇ ਪਹੁੰਚ ਸਕਦੇ ਹੋ, ਫਰਾਈਡੇ, ਸੈਚਰਡੇ, ਸੰਡੇ। ਅਤੇ ਉਸ ਤੋਂ ਵੀ ਜ਼ਿਆਦਾ ਜਿਹੜਾ ਬੱਚਿਆਂ ਦੀ ਸਿਕਿਉਰਿਟੀ ਦਾ, ਹਰ ਰੋਜ਼ ਅਸੀਂ ਮੀਟਿੰਗ ਕਰਦੇ ਹਾਂ ਆਪਣੀ ਕੋਰ ਕਮੇਟੀ ਨਾਲ। ਮੇਰਾ ਸਭ ਤੋਂ ਪਹਿਲਾ ਸਵਾਲ ਇਹਨਾਂ ਨੂੰ ਇਹ ਹੁੰਦਾ ਵੀ ਮੈਨੂੰ ਬੱਚਿਆਂ ਦੀ ਸਿਕਿਉਰਿਟੀ ਲਈ ਸੈਟਿਸਫਾਈ ਕਰੋ ਪਹਿਲਾਂ, ਤਾਂ ਸਾਡਾ ਜਿਹੜਾ ਸਭ ਤੋਂ ਵੱਡੀ ਸਾਡੀ ਜ਼ਿੰਮੇਵਾਰੀ ਹੈ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਅਸੀਂ ਚਾਹਾਂਗੇ ਤੁਸੀਂ ਵੀ ਉਹਦੇ ਵਿੱਚ ਇਨਪੁਟ ਪਾਓ। ਅਤੇ ਦੂਸਰਾ ਇਹਨਾਂ ਨੇ ਜਿਹੜਾ ਦੱਸਿਆ ਹੈ ਕਿ ਉੱਥੇ ਕੰਪੀਟੀਸ਼ਨ ਹੋਣੇ ਨੇ, ਅਵਾਰਡਸ ਨੇ, ਬਾਲ ਲੇਖਕ ਸ਼੍ਰੋਮਣੀ ਅਵਾਰਡਸ ਨੇ, ਅਤੇ ਮੇਰੀ ਦਿਲੋਂ ਇੱਛਾ ਹੈ ਕਿ ਮੇਰਾ ਇਲਾਕਾ ਹੈ, ਇਹ ਨਾ ਭੁੱਲਿਓ ਤੁਸੀਂ। ਫਗਵਾੜਾ ਦੀ ਗਲੀ ਗਲੀ ਮੈਂ ਜਾਣਦਾ।
تے میں وی چاہوں گا کہ میرا علاقہ اوتھوں دو کو ساہتکار ایوارڈ، ਸ਼੍ਰੋਮਣੀ ਸਾਹਿਤਕਾਰ ਅਵਾਰਡ ਤੇ ਜਿੱਤ ਕੇ ਆਵੇ ਨਾ۔ ਸੋ ਉਹਦੇ ਲਈ ਵੀ ਪਲੀਜ਼ ਤੁਸੀਂ ਕੋਸ਼ਿਸ਼ ਕਰਨੀ ਆ۔ ਆਪਾਂ ਅੱਜ ਸਬਜੈਕਟ ਤੋਂ ਬਾਹਰ ਨਹੀਂ ਜਾਣਾ, ਗੱਲਾਂ ਤੇ ਬਹੁਤ ਕਰਨ ਵਾਲੀਆਂ ਹੁੰਦੀਆਂ ਨੇ। ਪ੍ਰੋਜੈਕਟ ਜਿਹੜਾ ਆ ਦੋਸਤੋ, ਸਾਡੀ ਮੇਰੀ ਟੀਮ ਦੀ ਜਿਹੜੀ ਸਾਡੀ ਇੱਕ ਸ਼ੁਰੂਆਤ ਤੇ ਜਿੱਦਾਂ ਹੋਈ, ਚੰਗੀ ਹੋਈ, ਪਰ ਬੁਲੰਦ ਹੌਸਲੇ ਦੇਖ ਕੇ ਬੱਚਿਆਂ ਦੇ, ਮੈਂ, ਪਲਾਹੀ ਸਾਹਿਬ ਮੇਰੇ ਨਾਲ ਬੜੇ ਇਨਵੋਲਵ ਰਹਿੰਦੇ ਨੇ, ਬੜੀਆਂ ਕਾਨਫਰੰਸ ਸਾਰਾ ਸਾਲ ਚੱਲਦਾ ਰਹਿੰਦਾ। ਦੁਨੀਆ ਤੇ ਕੋਈ ਐਸੀ ਜਗ੍ਹਾ ਨਹੀਂ ਆ ਜਿੱਥੇ ਅਸੀਂ ਕਾਨਫਰੰਸ ਨਹੀਂ ਕਰਾਈ ਜਾਂ ਜਿਨ੍ਹਾਂ ਕਾਨਫਰੰਸਾਂ 'ਚ ਮੈਂ ਜਾਂਦਾ ਨਹੀਂ ਆ। ਉਹ ਹਿੱਸਾ ਬਹੁਤ ਵਧੀਆ ਹੋ ਰਿਹਾ, ਸਾਡੇ ਸਾਹਿਤਕਾਰ ਲਿਖ ਰਹੇ ਨੇ, ਵਧੀਆ ਹੋ ਰਿਹਾ, ਸਾਹਿਤ ਵਧੀਆ ਲਿਖ ਹੋ ਰਿਹਾ। ਪਰ ਹਰ ਕਾਨਫਰੰਸ ਦੇ ਵਿੱਚ, ਇਨਕਲੂਡਿੰਗ ਸਾਡੀਆਂ ਵੀ ਜਿਹੜੀਆਂ ਕਾਨਫਰੰਸਾਂ ਕਰਾਉਂਦੇ ਅਸੀਂ ਵੀ, ਬੱਚੇ ਨੌਜਵਾਨ ਦਿਸਦੇ ਹੀ ਨਹੀਂ, ਨੇੜੇ ਵੀ ਨਹੀਂ ਆਉਂਦੇ। ਤੇ ਮੈਂ ਇਸ ਚੀਜ਼ ਦਾ ਬੜਾ, ਕਰੋੜਾਂ ਰੁਪਈਏ ਲਾ ਕੇ, ਅਰਬਾਂ ਵਾਲੀ ਗੱਲ ਬਣੀ ਕਿ ਉਹਦੇ Punjab Bhawan ਦਾ ਉੱਥੇ ਸਥਾਪਿਤ ਹੋਣਾ, ਸਟਾਫ ਰੱਖਣਾ, ਇੰਨਾ ਖਰਚ ਵੀ ਕਰਨਾ, ਤਾਂ ਐਂਡ ਤੇ ਰੱਖਿਆ ਵੀ ਬਾਪੂ ਦੇ ਨਾਂ ਤੇ Punjab Bhawan ਦਾ, ਅਰਜਨ ਸਿੰਘ ਬਾਠ ਦੇ। ਤਾਂ ਮੈਨੂੰ ਇਹ ਹੋਣਾ ਪਿਆ ਅੱਜ ਤੋਂ 20-25 ਸਾਲਾਂ ਨੂੰ ਇਹ Punjab Bhawan ਆਊ ਕੌਣ? ਕਿਉਂਕਿ ਉੱਥੇ ਸਾਰੇ ਮੇਰੀ ਉਮਰ ਦੇ ਚਿੱਟੇ ਵਾਲਾਂ ਵਾਲੇ ਰਿਸਪੈਕਟਫੁਲੀ ਹੀ ਆਉਂਦੇ, ਪੁਰਾਣੇ ਸਾਹਿਤਕਾਰ ਜਿਹੜੇ ਸਾਡੇ ਸਥਾਪਿਤ ਸਾਹਿਤਕਾਰ ਨੇ। ਬਸ ਇਹੀ ਲਗਨ ਮਨ ਦੇ ਵਿੱਚ, ਡਰ, ਫਿਕਰ ਤੇ ਸੋਚਦੇ ਰਹੇ, ਕਈ ਕੋਸ਼ਿਸ਼ਾਂ ਕੀਤੀਆਂ, ਪੰਜਾਬੀ ਸਕੂਲ ਵੀ ਚਲਾ ਲਿਆ, ਮੈਗਜ਼ੀਨ ਵੀ ਕੱਢ ਲਏ ਬੱਚਿਆਂ ਦੇ, ਉਨੀ ਜਾਗਰੂਕਤਾ ਨਹੀਂ ਪੈਦਾ ਪਾ ਸਕੇ। ਇਹ ਤੇ ਵਾਹਿਗੁਰੂ ਦਾ ਸ਼ੁਕਰ ਹੈ ਕਿ ਕਿਤੇ ਇੱਕ ਹੰਕਾਰ ਮਿਲ ਗਿਆ ਮੈਨੂੰ, ਹੰਕਾਰ ਤੇਜੇ। ਪਲੀਜ਼ ਇਹਨਾਂ ਲਈ ਵੀ ਤਾੜੀਆਂ ਮਾਰਿਓ ਜਦੋਂ ਇਹਦਾ ਪਤਾ ਲੱਗੂ ਕਿ ਕੀ ਕਰਦਾ। ਬਸ ਸੋਚ ਤੋਂ ਬਈ ਬੱਚਿਆਂ ਨੂੰ ਫੜ ਲਈਏ। ਉਸ ਤੋਂ ਬਾਅਦ ਇੱਦਾਂ ਸੋਚ ਆਇਆ ਬਈ ਇਹਨਾਂ ਬੱਚਿਆਂ ਨੂੰ ਲਾਮਬੰਦ ਕੌਣ ਕਰੂ? ਬੜੀ ਛੇਤੀ ਅੱਖ ਆ ਗਈ ਅਧਿਆਪਕਾਂ ਤੇ। ਬਸ ਬੱਚੇ ਅਧਿਆਪਕ, ਬੱਚੇ ਅਧਿਆਪਕ, ਐਸੀ ਕੜੀ ਰਲੀ ਉਹ, ਸਾਡੇ ਤੇ ਹੌਸਲੇ 100% ਵੱਧ ਗਏ। ਆਹ ਅੱਜ ਦਾ ਹੀ ਪ੍ਰੋਗਰਾਮ ਲਾ ਲਓ, ਅਸੀਂ ਹਰ ਰੋਜ਼ ਦੋ ਪ੍ਰੋਗਰਾਮ ਕਰਦੇ, ਦੋ ਬੁੱਕਾਂ ਰਿਲੀਜ਼ ਕਰਦੇ ਹਾਂ। ਮੈਂ ਇਹਨਾਂ ਪ੍ਰੋਗਰਾਮਾਂ ਤੇ 35 ਕਿਤਾਬਾਂ, 36 ਰਿਲੀਜ਼ ਹੋਈਆਂ। ਮੈਂ ਦੁਨੀਆ ਦੇ ਕਿਸੇ ਤੇ ਵੀ ਕੋਨੇ ਤੇ ਜਾ ਕੇ ਦਾਅਵੇ ਨਾਲ ਕਹਿ ਸਕਦਾ, ਮਾਂ ਬੋਲੀ ਨੂੰ ਕੋਈ ਖਤਰਾ ਨਹੀਂ ਹੈ।
ਬਹੁਤ ਅੱਛਾ।
ਅਸੀਂ ਇਗਨੋਰ ਹੀ ਕਰ ਰਹੇ ਹਾਂ ਬੱਚਿਆਂ ਨੂੰ। ਬੱਚੇ, ਤੁਸੀਂ ਅੱਜ ਇਹ 20-25 ਬੱਚੇ ਬੋਲ ਗਏ, ਇਹਨਾਂ ਨੂੰ ਹੀ ਸੁਣ ਕੇ ਦੇਖ ਲਓ, ਇਹਨਾਂ ਕੋਲ ਕੀ ਕੁਛ ਆ, ਕੌਣ ਇਹਨਾਂ ਨੂੰ ਥਾਂ ਦੇ ਰਿਹਾ? ਕੋਈ ਛਾਪ ਨਹੀਂ ਰਿਹਾ। ਸਾਡੇ ਜਿੱਥੇ ਵੀ ਫੰਕਸ਼ਨ ਹੁੰਦੇ, ਇਨਕਲੂਡਿੰਗ ਸਾਡੇ ਰਿਸਪੈਕਟਡ ਜਿਹੜੀਆਂ ਸਾਹਿਤਕ ਸਭਾਵਾਂ ਵੀ, ਇਹਨਾਂ ਦਾ ਤਾਂ ਨਾਂ ਵੀ ਨਹੀਂ ਕੋਈ ਲੈਣ ਦਿੰਦਾ, ਕਿ ਸਾਡੀਆਂ ਵਾਰੀਆਂ ਹੀ ਨਹੀਂ ਮੁੱਕਦੀਆਂ। ਸੋ ਇਹਦੇ ਲਈ ਸਾਨੂੰ ਰਲ ਮਿਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਇੱਥੇ ਇਹ ਵੀ ਸ਼ੇਅਰ ਕਰਨਾ ਚਾਹੁੰਦਾ ਕਿ ਮੈਂ ਵੀ ਬੜਾ ਕੁਛ ਖੱਟਿਆ ਦੋਸਤੋ, ਬੱਚੇ ਵਧੀਆ ਨੇ, ਕੰਮਕਾਰ ਚਲਾਉਂਦੇ ਨੇ, ਮੈਂ ਵੀ ਸੈਮੀ ਰਿਟਾਇਰ ਜਿਹਾ ਹੀ ਹਾਂ ਹੁਣ। ਦਿਲ 'ਚ ਬੜੀ ਰੀਝ ਹੈ ਕੁਛ ਕਰਨ ਲਈ, ਇਹ ਸਮਾਜ ਲਈ। ਜਿੰਨਾ ਕੁ ਤੁਸੀਂ ਹੁਣ ਤਾਈਂ ਦੇਖ ਲਿਆ, ਤਾੜੀਆਂ ਵੱਜਦੀਆਂ ਦੁਨੀਆ ਭਰ ਤੇ, ਬੜਾ ਕੋਈ ਸ਼ਾਬਾਸ਼ ਆ ਰਹੀ ਆ।
ਓਨਲੀ ਤੇ ਓਨਲੀ 10% ਹਾਲੇ ਤਾਈਂ ਪ੍ਰੈਜ਼ੈਂਟ ਕੀਤਾ ਜੋ ਪਲਾਨ 'ਚ ਆ। ਇਹ ਇੱਥੇ ਨਹੀਂ ਹੋ ਜਾਣਾ ਵੀ ਇੱਦਾਂ ਕਿਤਾਬਾਂ ਛੱਡੀ ਜਾਣਗੀਆਂ। ਇਹਨਾਂ ਦੇ ਸਟੈਪ ਮੇਰੇ ਆਲਰੇਡੀ 5 ਸਾਲ ਪਲਾਨ ਦੇ ਵਿੱਚ ਬਣੇ ਹੋਏ ਨੇ। ਹਾਲੇ ਤੇ ਲਗਨ ਲਾ ਰਹੇ ਇਹਨਾਂ ਨੂੰ, ਹਾਲੇ ਤਾਂ ਇੱਕ ਆਦਤ ਪਾ ਰਹੇ ਲਿਖਣ ਦੀ। ਇਹਨਾਂ ਦਾ ਲਿਖਤਾਂ 'ਚ ਸੁਧਾਰ ਲਿਆਉਣਾ, ਨਵੇਂ ਨਵੇਂ ਤਰੀਕੇ ਨਾਲ ਇਹਨਾਂ ਨੂੰ ਹੋਰ ਉਤਸ਼ਾਹ ਕਰਨਾ, ਟੀਵੀਆਂ ਤੇ, ਅਖਬਾਰਾਂ 'ਚ, ਮੈਗਜ਼ੀਨਾਂ ਦੇ ਵਿੱਚ, ਨਾਲ ਨਾਲ ਟ੍ਰੇਨਿੰਗ, ਫਿਜ਼ੀਕਲੀ ਕਲਾਸਰੂਮਾਂ 'ਚ ਟ੍ਰੇਨਿੰਗ ਔਰ ਆਨਲਾਈਨ ਟ੍ਰੇਨਿੰਗ। ਕਵਿਤਾ ਕਿੱਦਾਂ ਲਿਖੀ ਜਾਂਦੀ ਹੈ, ਗਜ਼ਲ ਹੈ ਕੀ ਆ, ਗਜ਼ਲ ਦਾ ਮਤਲਬ ਕੀ ਹੈ, ਗਜ਼ਲ ਉਹ ਲਿਖੋ, ਲਿਖਤ ਉਹ ਲਿਖੋ। ਮੈਂ ਤਾਂ ਆਪਣੇ ਸੀਨੀਅਰ ਸਾਹਿਤਕਾਰਾਂ ਨੂੰ ਵੀ ਕਹਿੰਦਾ ਹੁੰਦਾ, ਉਹ ਲਿਖੋ ਜੋ ਸਮਾਜ ਨੂੰ ਕੁਛ ਦੇ ਜਾਵੇ। ਐਵੇਂ ਰੋਣ ਕਰਾਉਣ ਵਾਲਾ ਬਾਹਲਾ ਨਾ ਲਿਖਿਆ ਕਰੋ, ਕਿਉਂ ਸਮਾਜ ਨੂੰ ਇਸ ਵੇਲੇ ਦੋਸਤੋ ਤੁਸੀਂ ਸਾਰੇ ਜਾਣਦੇ ਹੋ, ਤੁਹਾਡੀ ਬਹੁਤ ਲੋੜ ਏ। ਸਮਾਜ ਸਾਡਾ ਨਾਂਹ ਪੱਖੀ ਬੜਾ ਹੋ ਗਿਆ ਏ। ਵਾਹਿਗੁਰੂ ਕਰੇ ਜੇ ਆਹ ਜੋ ਮੇਰੇ ਮਨ 'ਚ ਆ, ਔਰ ਮੈਨੂੰ ਪੂਰੀ ਉਮੀਦ ਹੈ ਆਪਣੇ ਰੱਬ ਤੋਂ, 5 ਸਾਲ ਦਾ ਪ੍ਰੋਜੈਕਟ ਹੈ, 5 ਸਾਲ ਇੱਦਾਂ ਦੇ ਚਾਰ ਹਾਲ ਤੁਹਾਡੇ ਭਰ ਜਿਆ ਕਰਨਗੇ ਸਾਹਿਤਕਾਰਾਂ ਨਾਲ। ਕਿਉਂ ਨਹੀਂ ਭਰਨਗੇ? ਅਸੀਂ ਇਹਨਾਂ ਨੂੰ ਟ੍ਰੇਨ ਕਰਾਂਗੇ, ਇਹਨਾਂ ਨੂੰ ਸਪੋਰਟ ਕਰਾਂਗੇ, ਇਹਨਾਂ ਦੇ ਹੌਸਲੇ ਵਧਾਵਾਂਗੇ, ਅਸੀਂ ਸੁਣਾਂਗੇ ਇਹਨਾਂ ਨੂੰ। ਜਿੰਨਾ ਚਿਰ ਅਸੀਂ ਇਹਨਾਂ ਨੂੰ ਸੁਣਾਂਗੇ ਨਹੀਂ।
ਬਾਲ ਸਾਹਿਤਕਾਰਾਂ ਦੇ ਨਾਲ ਮਿਲ ਕੇ ਮੈਨੂੰ ਤੇ ਬਹੁਤ ਵਧੀਆ ਲੱਗਾ। ਤੁਹਾਨੂੰ ਇਹਨਾਂ ਦੀਆਂ ਰਚਨਾਵਾਂ ਕਿਹੋ ਜਿਹੀਆਂ ਲੱਗੀਆਂ? ਨੀਚੇ ਸਕਰੀਨ ਦੇ ਉੱਤੇ ਜੋ ਨੰਬਰ ਫਲੈਸ਼ ਹੋ ਰਹੇ ਨੇ, ਉਹਦੇ ਉੱਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਆਪਣੇ ਸੁਝਾਅ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸਾਨੂੰ ਤੁਹਾਡੇ ਸੁਝਾਵਾਂ ਦੀ ਉਡੀਕ ਰਹੇਗੀ। ਤੇ ਹੁਣ ਮੈਨੂੰ ਵੈਸ਼ਾਲੀ ਭਾਰਦਵਾਜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਨਵੀਆਂ ਕਲਮਾਂ ਨਵੀਂ ਉਡਾਨ ਦੇ ਅਗਲੇ ਸਫ਼ਰ ਦੇ ਵਿੱਚ। ਸਤਿ ਸ਼੍ਰੀ ਅਕਾਲ।